ਸਮੀਰ, ਆਖਿਰ ਤੂੰ ਇਹ ਸਭ ਕਿਉਂ ਕਰਦਾ ਪਿਆ ਹੈਂ? ਸਾਡੇ ਬਾਰੇ ਨਾ ਸਹੀ ਪਰ ਇੱਕ ਵਾਰ ਉਸ ਮਾਸੂਮ ਬੱਚੀ ਬਾਰੇ ਤਾਂ ਸੋਚ, ਜਿਹੜੀ ਹੁਣੇ-ਹੁਣੇ ਇਸ ਦੁਨੀਆ 'ਚ ਆਈ ਹੈ। ਉਸ ਨੂੰ ਤਾਂ ਹਜੇ ਇਹ ਵੀ ਨਹੀਂ ਪਤਾ ਕਿ ਉਸ ਦੇ ਪਾਪਾ ਕੌਣ ਨੇ ਤੇ ਤੂੰ ਉਸ ਨੂੰ ਇਸ ਤਰ੍ਹਾਂ ਛੱਡਣਾ ਚਾਹੁੰਦਾ ਹੈਂ। ਆਖਿਰ ਵਹੁਟੀ ਦੀ ਗਲਤੀ ਕੀ ਹੈ? ਸੌਮਿਆ ਕਿੰਨੀ ਚੰਗੀ ਕੁੜੀ ਹੈ, ਤੂੰ ਉਸ ਨੂੰ ਤਲਾਕ ਕਿਉਂ ਦੇਣਾ ਚਾਹੁੰਦਾ ਹੈਂ? ਸ਼ੰਕਰ ਜੀ ਨੇ ਆਪਣੇ ਪੁੱਤ ਸਮੀਰ ਨੂੰ ਸਮਝਾਉਂਦੇ ਹੋਏ ਕਿਹਾ ਤਾਂ ਸਮੀਰ ਗੁੱਸੇ 'ਚ ਮੂੰਹ ਫੇਰਦਿਆਂ ਬੋਲਿਆ, ਤੁਸੀਂ ਤਾਂ ਆਪਣੀ ਪਸੰਦ ਦੀ ਕੁੜੀ ਨਾਲ ਮੇਰਾ ਵਿਆਹ ਕਰਵਾ ਦਿੱਤਾ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਆਪਣੀ ਪਸੰਦ ਨਾਲ ਵਿਆਹ ਕਰਾਂਗਾ। ਹੁਣ ਮੈਨੂੰ ਆਪਣੀ ਪਸੰਦ ਦੀ ਕੁੜੀ ਨਹੀਂ ਮਿਲ ਰਹੀ ਸੀ ਤਾਂ ਤੁਸੀਂ ਇੰਨੀ ਜਲਦੀ ਕਿਉਂ ਮਚਾਈ? ਮਾਂ ਬਿਮਾਰ ਸੀ, ਬਿਸਤਰੇ 'ਤੇ ਪਈ ਸੀ, ਮੇਰਾ ਵਿਆਹ ਦੇਖਣਾ ਚਾਹੁੰਦੀ ਸੀ ਤਾਂ ਮੈਂ ਮਜਬੂਰੀ ਵਿੱਚ ਹੀ ਸੌਮਿਆ ਨਾਲ ਵਿਆਹ ਕਰਵਾ ਲਿਆ ਸੀ ਤੇ ਮੇਰੀ ਧੀ ਵੀ ਹੋ ਗਈ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਇਸ ਅਣਚਾਹੇ ਰਿਸ਼ਤੇ ਨੂੰ ਉਮਰ ਭਰ ਢੋ ਲਵਾਂਗਾ। ਪਰਾਈ ਕੁੜੀ ਲਈ ਤੁਸੀਂ ਆਪਣੇ ਇਕਲੌਤੇ ਪੁੱਤ ਨੂੰ ਤਾਂ ਨਹੀਂ ਛੱਡ ਦਿਓਗੇ? ਮੈਨੂੰ ਆਪਣੇ ਹੀ ਦਫ਼ਤਰ 'ਚ ਕੰਮ ਕਰਨ ਵਾਲੀ ਰੇਨਾ ਨਾਲ ਪਿਆਰ ਹੋ ਗਿਆ ਹੈ ਤੇ ਹੁਣ ਮੈਂ ਉਸ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗਾ। ਮੈਂ ਸੌਮਿਆ ਨੂੰ ਤਲਾਕ ਦੇ ਦਿੰਦਾ ਹਾਂ, ਇਸ ਨੂੰ ਕੁਝ ਪੈਸੇ ਵੀ ਦੇ ਦਿਆਂਗਾ, ਪਰ ਹੁਣ ਇਹ ਇਸ ਘਰ 'ਚ ਨਹੀਂ ਰਹੇਗੀ ਤੇ ਇਹੀ ਮੇਰਾ ਆਖਰੀ ਫੈਸਲਾ ਹੈ। ਮੈਂ ਤੁਹਾਨੂੰ ਤਾਂ ਛੱਡ ਕੇ ਕਿਤੇ ਨਹੀਂ ਜਾ ਰਿਹਾ, ਇਹ ਘਰ ਮੇਰਾ ਹੈ ਤੇ ਤੁਸੀਂ ਮੇਰੇ ਪਿਤਾ ਜੀ ਹੋ, ਪਰ ਸੌਮਿਆ ਨੂੰ ਆਪਣੀ ਧੀ ਸਮੇਤ ਘਰ ਛੱਡ ਕੇ ਜਾਣਾ ਪਵੇਗਾ। ਸਮੀਰ ਇਹ ਫੈਸਲਾ ਸੁਣਾ ਕੇ ਕਮਰੇ 'ਚੋਂ ਬਾਹਰ ਚਲਾ ਗਿਆ ਤਾਂ ਸ਼ੰਕਰ ਜੀ ਸਿਰ ਫੜ ਕੇ ਬੈਠ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਪੁੱਤ ਨੂੰ ਆਖਿਰ ਕਿਵੇਂ ਮਨਾਇਆ ਜਾਵੇ। ਉਹਨਾਂ ਨੇ ਹੁਣ ਰੇਨਾ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਅਗਲੇ ਦਿਨ ਹੀ ਉਹ ਪੁੱਤ ਦੇ ਦਫ਼ਤਰ ਜਾ ਪਹੁੰਚੇ। ਅਚਾਨਕ ਪਿਓ ਨੂੰ ਦਫ਼ਤਰ 'ਚ ਦੇਖ ਕੇ ਸਮੀਰ ਪਹਿਲਾਂ ਤਾਂ ਹੈਰਾਨ ਹੋ ਗਿਆ, ਫਿਰ ਉਹ ਉਹਨਾਂ ਨੂੰ ਕੋਨੇ 'ਚ ਲਿਜਾ ਕੇ ਬੋਲਿਆ, ਤੁਸੀਂ ਇੱਥੇ ਕੀ ਕਰਨ ਆਏ ਹੋ ਪਿਤਾ ਜੀ? ਕੁਝ ਚਾਹੀਦਾ ਸੀ ਤਾਂ ਫੋਨ ਕਰ ਦਿੰਦੇ। ਸ਼ੰਕਰ ਜੀ ਨੇ ਸਖ਼ਤ ਨਜ਼ਰਾਂ ਨਾਲ ਉਸ ਦੀਆਂ ਅੱਖਾਂ 'ਚ ਦੇਖਦਿਆਂ ਕਿਹਾ, ਮੈਨੂੰ ਰੇਨਾ ਨਾਲ ਗੱਲ ਕਰਨੀ ਹੈ। ਇਹ ਸੁਣ ਕੇ ਸਮੀਰ ਘਬਰਾ ਗਿਆ ਤੇ ਬੋਲਿਆ, ਅੱਜ ਉਹ ਦਫ਼ਤਰ ਨਹੀਂ ਆਈ। ਉਸੇ ਵੇਲੇ ਪਿੱਛੇ ਤੋਂ ਇੱਕ ਸੋਹਣੀ ਜਿਹੀ ਕੁੜੀ ਚਿੱਟੇ ਸਲਵਾਰ ਸੂਟ ਪਾਏ ਹੋਏ ਤੇ ਸਮੀਰ ਦੇ ਮੋਢੇ 'ਤੇ ਹੱਥ ਰੱਖਦਿਆਂ ਬੋਲੀ, ਇਹ ਕੌਣ ਹੈ ਸਮੀਰ? ਸ਼ੰਕਰ ਜੀ ਨੇ ਉਸ ਦੇ ID card 'ਤੇ ਨਾਂ ਦੇਖਿਆ, ਰੇਨਾ। ਉਹ ਆਪਣੇ ਆਪ ਹੀ ਬੋਲ ਪਏ, ਤੂੰ ਰੇਨਾ ਹੈ? ਰੇਨਾ ਹੱਸਦਿਆਂ ਬੋਲੀ, ਜੀ। ਤੇ ਸ਼ੰਕਰ ਜੀ ਗੰਭੀਰ ਆਵਾਜ਼ 'ਚ ਬੋਲੇ, ਮੈਂ ਸਮੀਰ ਦਾ ਪਿਤਾ ਹਾਂ। ਇਹ ਸੁਣ ਕੇ ਰੇਨਾ ਖੁਸ਼ ਹੋ ਗਈ ਤੇ ਅੱਗੇ ਵਧ ਕੇ।
ਉਸ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਸ਼ੰਕਰ ਜੀ ਗੰਭੀਰ ਆਵਾਜ਼ 'ਚ ਬੋਲੇ, "ਰੇਨਾ, ਮੈਂ ਤੇਰੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ।" ਤਾਂ ਉਹ ਬੋਲੀ, "ਹੁਣ ਦਫ਼ਤਰ 'ਚ ਬਹੁਤ ਜ਼ਰੂਰੀ ਕੰਮ ਹੈ ਤੇ ਬੌਸ ਵੀ ਰਾਊਂਡ 'ਤੇ ਆਉਣ ਵਾਲੇ ਨੇ। ਮੈਂ ਸ਼ਾਮ ਨੂੰ ਤੁਹਾਨੂੰ ਮਿਲਣ ਆ ਜਾਵਾਂਗੀ।" ਸ਼ੰਕਰ ਜੀ ਬੋਲੇ, "ਠੀਕ ਹੈ, ਪਰ ਘਰ ਨਾ ਆਈਂ, ਅਸੀਂ ਬਾਹਰ ਕਿਤੇ ਰੈਸਟੋਰੈਂਟ 'ਚ ਮਿਲਾਂਗੇ।" ਇੰਨਾ ਆਖ ਕੇ ਉਹ ਸਮੀਰ ਨੂੰ ਘੂਰਦਿਆਂ ਉੱਥੋਂ ਚਲੇ ਗਏ। ਸਮੀਰ ਕੰਬਦਾ ਹੋਇਆ ਪਸੀਨੇ-ਪਸੀਨੇ ਹੋ ਗਿਆ ਤੇ ਉਸ ਨੂੰ ਲੱਗਣ ਲੱਗ ਪਿਆ ਕਿ ਹੁਣ ਤਾਂ ਉਸ ਦਾ ਭੇਦ ਖੁੱਲ੍ਹ ਜਾਵੇਗਾ ਤੇ ਉਸ ਦਾ ਝੂਠ ਰੇਨਾ ਸਾਹਮਣੇ ਵੀ ਖੁੱਲ੍ਹ ਜਾਵੇਗਾ। ਉਹ ਸੋਚਣ ਲੱਗਾ ਕਿ ਕੀ ਕਰੇ ਤੇ ਕੀ ਨਾ ਕਰੇ। ਇਹੋ ਸਭ ਸੋਚਦਿਆਂ-ਸੋਚਦਿਆਂ ਉਸ ਦਾ ਦਿਮਾਗ ਗੁੱਸੇ ਨਾਲ ਫਟਣ ਲੱਗ ਪਿਆ। ਉਹ ਸੋਚਣ ਲੱਗਾ ਕਿ ਪਿਤਾ ਜੀ ਨੂੰ ਰੇਨਾ ਨਾਲ ਮਿਲਣ ਦੀ ਕੀ ਲੋੜ ਸੀ? ਪਹਿਲਾਂ ਮੈਂ ਤਾਂ ਆਪਣੀ ਪਤਨੀ ਨੂੰ ਤਲਾਕ ਦੇ ਦਿੰਦਾ, ਫਿਰ ਰੇਨਾ ਨੂੰ ਘਰ ਹੀ ਤਾਂ ਲਿਆਉਣ ਵਾਲਾ ਸੀ। ਉਸ ਦਾ ਮਨ ਵਾਰ-ਵਾਰ ਗੁੱਸੇ ਨਾਲ ਭੜਕ ਰਿਹਾ ਸੀ, ਪਰ ਉਹ ਕੁਝ ਕਰ ਨਹੀਂ ਸਕਦਾ ਸੀ। ਸ਼ਾਮ ਨੂੰ ਅਚਾਨਕ ਹੀ ਰੇਨਾ ਘਬਰਾਈ ਹੋਈ ਜਿਹੀ ਦਫ਼ਤਰੋਂ ਨਿਕਲਣ ਲੱਗੀ। ਸਮੀਰ ਨੇ ਪੁੱਛਿਆ, "ਕਿੱਥੇ ਜਾ ਰਹੀ ਹੈਂ?" ਉਹ ਬੋਲੀ, "ਮੇਰੀ ਮਾਂ ਦੀ ਤਬੀਅਤ ਖ਼ਰਾਬ ਹੋ ਗਈ ਹੈ ਤੇ ਮੈਨੂੰ ਅੱਜ ਹੀ ਪਿੰਡ ਜਾਣਾ ਪਵੇਗਾ। ਤੁਸੀਂ ਆਪਣੇ ਪਿਤਾ ਜੀ ਨੂੰ ਕਹਿ ਦੇਣਾ ਕਿ ਮੈਂ ਵਾਪਸ ਆ ਕੇ ਉਹਨਾਂ ਨਾਲ ਮਿਲ ਲਵਾਂਗੀ।" ਇੰਨਾ ਆਖ ਕੇ ਉਹ ਤੇਜ਼ੀ ਨਾਲ ਉੱਥੋਂ ਨਿਕਲ ਗਈ। ਤਦ ਜਾ ਕੇ ਸਮੀਰ ਨੇ ਰਾਹਤ ਦਾ ਸਾਹ ਲਿਆ। ਹੁਣ ਉਹ ਘਰ ਪਹੁੰਚਿਆ ਤਾਂ ਉਸ ਦਾ ਮੂੰਹ ਲਟਕਿਆ ਹੋਇਆ ਸੀ। ਉਧਰ ਉਸ ਦੀ ਪਤਨੀ ਸੌਮਿਆ ਦਾ ਚਿਹਰਾ ਰੋਂਦੇ-ਰੋਂਦੇ ਸੁੱਜ ਕੇ ਲਾਲ ਹੋ ਚੁੱਕਿਆ ਸੀ। ਉਸ ਨੇ ਪਤਨੀ ਵੱਲ ਨਜ਼ਰ ਚੁੱਕ ਕੇ ਵੀ ਨਾ ਦੇਖਿਆ ਤੇ ਗੁੱਸੇ 'ਚ ਬੋਲਿਆ, "ਤੂੰ ਹਜੇ ਤੱਕ ਇੱਥੇ ਹੀ ਹੈਂ? ਮੈਂ ਤੈਨੂੰ ਕਿਹਾ ਸੀ ਨਾ ਕਿ ਆਪਣੀ ਬੱਚੀ ਨੂੰ ਲੈ ਕੇ ਪੇਕੇ ਘਰ ਚਲੀ ਜਾ, ਮੈਂ ਤਲਾਕ ਦੇ ਕਾਗਜ਼ ਭੇਜ ਦਿਆਂਗਾ।" ਇਹ ਸੁਣਦਿਆਂ ਹੀ ਸੌਮਿਆ ਦਾ ਰੋਣਾ ਇੱਕ ਵਾਰ ਫਿਰ ਫੁੱਟ ਪਿਆ। ਇੱਧਰ ਸ਼ੰਕਰ ਜੀ ਦਾ ਚਿਹਰਾ ਗੁੱਸੇ ਨਾਲ ਭਰ ਗਿਆ। ਉਹ ਬੋਲੇ, "ਤੂੰ ਇਸ ਤਰ੍ਹਾਂ ਮੇਰੀ ਨੂੰਹ ਨੂੰ ਘਰੋਂ ਜਾਣ ਲਈ ਨਹੀਂ ਕਹਿ ਸਕਦਾ।" ਤਾਂ ਸਮੀਰ ਬੋਲਿਆ, "ਨੂੰਹ ਤਾਂ ਪਰਾਈ ਹੈ, ਮੈਂ ਤੁਹਾਡਾ ਆਪਣਾ ਪੁੱਤ ਹਾਂ। ਮੈਂ ਇਸ ਘਰ 'ਚ ਜੋ ਚਾਹਾਂਗਾ ਉਹੀ ਕਰਾਂਗਾ, ਤੁਹਾਨੂੰ ਮੇਰਾ ਸਾਥ ਦੇਣਾ ਪਵੇਗਾ। ਹੁਣ ਮਾਂ ਇਸ ਦੁਨੀਆ 'ਚ ਨਹੀਂ ਰਹੀ ਕਿ ਮੈਂ ਦਿਖਾਵੇ ਲਈ ਪਤਨੀ ਦਾ ਸਾਥ ਨਿਭਾਉਣ ਦਾ ਢੋਂਗ ਕਰਾਂ। ਇੰਨਾ ਆਖ ਕੇ ਉਹ ਗੁੱਸੇ 'ਚ ਪੈਰ ਪਟਕਦਿਆਂ ਆਪਣੇ ਕਮਰੇ ਵੱਲ ਜਾਣ ਲੱਗਾ ਤਾਂ ਸ਼ੰਕਰ ਜੀ ਗੁੱਸੇ ਨਾਲ ਭੜਕ ਉੱਠੇ ਤੇ ਬੋਲੇ, "ਅੱਜ ਮੈਨੂੰ ਰੀਨਾ ਨਾਲ ਮਿਲਣਾ ਸੀ, ਉਹ ਕਿੱਥੇ ਹੈ?" ਸਮੀਰ ਬੋਲਿਆ, "ਉਹ ਪਿੰਡ ਚਲੀ ਗਈ ਹੈ ਤੇ ਤੁਸੀਂ ਇਹ ਨਾ ਸੋਚਿਓ ਕਿ ਤੁਸੀਂ ਰੇਨਾ ਨਾਲ ਗੱਲ ਕਰਕੇ ਉਸਨੂੰ ਭੜਕਾ ਦਿਓਗੇ ਤੇ ਉਹ ਮੈਨੂੰ ਛੱਡ ਦੇਵੇਗੀ ਤਾਂ ਮੈਂ ਇਸ ਔਰਤ ਨੂੰ ਆਪਣੀ ਪਤਨੀ ਮੰਨ ਲਵਾਂਗਾ। ਤੁਸੀਂ ਜ਼ਬਰਦਸਤੀ ਮੈਨੂੰ ਇਸ ਨਾਲ ਪਿਆਰ ਕਰਨ ਲਈ ਮਜਬੂਰ ਤਾਂ ਨਹੀਂ ਕਰ ਸਕਦੇ।
ਸਮੀਰ ਉਹਨਾਂ ਦੀਆਂ ਅੱਖਾਂ 'ਚ ਦੇਖਦਿਆਂ ਬੋਲਿਆ। ਉਸ ਦੀਆਂ ਅੱਖਾਂ ਦੀ ਦ੍ਰਿੜਤਾ ਦੇਖ ਕੇ ਸ਼ੰਕਰ ਜੀ ਕੰਬ ਗਏ। ਉਹਨਾਂ ਦਾ ਮਨ ਹੁਣ ਇਕਦਮ ਸਖ਼ਤ ਹੋ ਗਿਆ। ਉਹ ਗੁੱਸੇ 'ਚ ਬੋਲੇ, "ਜੇਕਰ ਤੂੰ ਆਪਣੀ ਜਿੱਦ ਨਾ ਛੱਡੀ, ਨੂੰਹ ਨੂੰ ਉਸਦਾ ਹੱਕ ਨਾ ਦਿੱਤਾ, ਆਪਣੀ ਧੀ ਨੂੰ ਨਾ ਅਪਣਾਇਆ ਤਾਂ ਮੈਂ ਤੈਨੂੰ ਧੱਕੇ ਮਾਰ ਕੇ ਇਸ ਘਰੋਂ ਕੱਢ ਦਿਆਂਗਾ।" ਸਮੀਰ ਗੁੱਸੇ ਨਾਲ ਭੜਕਦਿਆਂ ਬੋਲਿਆ, "ਜ਼ਰੂਰ, ਤੁਹਾਡੇ ਘਰ 'ਚ ਰਹਿਣ ਦਾ ਸ਼ੌਕ ਵੀ ਨਹੀਂ ਹੈ ਮੈਨੂੰ। ਤੁਸੀਂ ਰਹੋ ਇਕੱਲੇ ਆਪਣੇ ਘਰ 'ਚ, ਮੈਂ ਤਾਂ ਰੇਨਾ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰਾਂਗਾ।" ਹੁਣ ਉਹ ਵੀ ਘਬਰਾ ਗਿਆ ਸੀ ਕਿ ਰੇਨਾ ਸਾਹਮਣੇ ਉਸ ਦੀ ਸੱਚਾਈ ਪਹਿਲਾਂ ਹੀ ਖੁੱਲ੍ਹ ਜਾਵੇਗੀ। ਇਸ ਲਈ ਉਹ ਗੁੱਸੇ 'ਚ ਘਰ ਛੱਡ ਕੇ ਚਲਾ ਗਿਆ। ਸ਼ੰਕਰ ਜੀ ਸਿਰ ਫੜ ਕੇ ਬੈਠ ਗਏ। ਸੌਮਿਆ ਫੁੱਟ-ਫੁੱਟ ਕੇ ਰੋ ਰਹੀ ਸੀ। ਉਸ ਕੋਲ ਆ ਕੇ ਸ਼ੰਕਰ ਜੀ ਨੇ ਉਸ ਦੇ ਮੱਥੇ 'ਤੇ ਹੱਥ ਫੇਰਦਿਆਂ ਕਿਹਾ, "ਬੇਟੀ, ਤੂੰ ਪਰਾਈ ਨਹੀਂ ਹੈ, ਇਸ ਘਰ ਦਾ ਹਿੱਸਾ ਹੈ। ਸਮੀਰ ਤੇਰੇ ਨਾਲ ਜਿੰਨਾ ਵੀ ਜ਼ੁਲਮ ਕਰੇ, ਪਰ ਮੈਂ ਤੇਰੇ ਨਾਲ ਜ਼ੁਲਮ ਨਹੀਂ ਹੋਣ ਦਿਆਂਗਾ।" ਇੰਨਾ ਆਖ ਕੇ ਉਹ ਕਿਸੇ ਡੂੰਘੀ ਸੋਚ 'ਚ ਡੁੱਬ ਗਏ। ਹਫ਼ਤੇ ਭਰ ਬਾਅਦ ਹੀ ਉਹਨਾਂ ਨੇ ਸਮੀਰ ਨੂੰ ਫ਼ੋਨ ਕੀਤਾ ਤੇ ਕਿਹਾ, "ਤਲਾਕ ਦੇ ਕਾਗਜ਼ ਤਿਆਰ ਹੋ ਗਏ ਨੇ, ਤੂੰ ਆ ਕੇ ਸਾਈਨ ਕਰ ਜਾ। ਨੂੰਹ ਨੂੰ ਤੇਰੇ ਨਾਲ ਬੰਨ੍ਹ ਕੇ ਰੱਖਣ 'ਚ ਮੈਨੂੰ ਕੋਈ ਫ਼ਾਇਦਾ ਨਹੀਂ ਦਿਸ ਰਿਹਾ।" ਇਹ ਸੁਣ ਕੇ ਸਮੀਰ ਖੁਸ਼ ਹੋ ਗਿਆ ਤੇ ਬੋਲਿਆ, "ਮੈਨੂੰ ਪਤਾ ਸੀ ਪਿਤਾ ਜੀ, ਤੁਸੀਂ ਮੇਰਾ ਸਾਥ ਹੀ ਦਿਓਗੇ।" ਉਹ ਘਰ ਆਇਆ ਤਾਂ ਉਸ ਨੇ ਤਲਾਕ ਦੇ ਕਾਗਜ਼ 'ਤੇ ਸਾਈਨ ਕਰ ਦਿੱਤੇ। ਫਿਰ ਉਹ ਆਪਣੇ ਕਮਰੇ ਵੱਲ ਜਾਣ ਲੱਗਾ ਤੇ ਸ਼ੰਕਰ ਜੀ ਬੋਲੇ, "ਸੁਣ, ਉੱਧਰ ਕਿੱਧਰ ਜਾ ਰਿਹਾ ਹੈਂ? ਜਿੱਥੋਂ ਆਇਆ ਹੈਂ ਉੱਥੇ ਹੀ ਵਾਪਸ ਚਲਾ ਜਾ।" ਸਮੀਰ ਹੈਰਾਨ ਰਹਿ ਗਿਆ। ਉਹ ਬੋਲਿਆ, "ਤੁਸੀਂ ਤਾਂ ਮੇਰੇ ਫ਼ੈਸਲੇ 'ਚ ਮੇਰੇ ਨਾਲ ਹੋ। ਮੈਂ ਆਪਣੀ ਪਤਨੀ ਨੂੰ ਤਲਾਕ ਦੇ ਦਿੱਤਾ ਹੈ ਤਾਂ ਘਰ ਛੱਡ ਕੇ ਇਹ ਜਾਏਗੀ, ਮੈਂ ਨਹੀਂ।" ਤਾਂ ਉਹ ਗੁੱਸੇ 'ਚ ਬੋਲੇ, "ਨਹੀਂ, ਇਹ ਘਰ ਮੈਂ ਨੂੰਹ ਦੇ ਨਾਂ ਕਰ ਦਿੱਤਾ ਹੈ ਤੇ ਮੇਰੀ ਨੂੰਹ ਇਸ ਘਰ ਵਿੱਚ ਹੀ ਰਹੇਗੀ। ਤੂੰ ਮੇਰਾ ਨਾਲਾਇਕ ਪੁੱਤ ਹੈ ਤੇ ਮੈਂ ਤੈਨੂੰ ਪੁੱਤ ਆਖਣ ਤੋਂ ਇਨਕਾਰ ਕਰਦਾ ਹਾਂ। ਨੂੰਹ ਮੇਰੀ ਆਪਣੀ ਹੈ, ਪਰਾਈ ਨਹੀਂ, ਸਮਝਿਆ ਤੂੰ?" ਇਹ ਸੁਣ ਕੇ ਸਮੀਰ ਗੁੱਸੇ ਨਾਲ ਬੌਖਲਾ ਗਿਆ ਤੇ ਬੋਲਿਆ, "ਭਾੜ 'ਚ ਜਾਣ ਤੁਸੀਂ ਸਾਰੇ, ਮੈਂ ਆਪਣੀ ਰੇਨਾ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਾਂਗਾ।" ਉਹ ਉੱਥੋਂ ਚਲਾ ਗਿਆ। ਰੇਨਾ 20 ਦਿਨਾਂ ਬਾਅਦ ਦਫ਼ਤਰ ਆਈ ਤਾਂ ਬੜੀ ਉੱਖੜੀ-ਉੱਖੜੀ ਜਿਹੀ ਲੱਗ ਰਹੀ ਸੀ। ਸਮੀਰ ਇੰਨੇ ਦਿਨਾਂ ਤੋਂ ਆਪਣੇ ਦੋਸਤ ਦੇ ਘਰ ਹੀ ਰਹਿ ਰਿਹਾ ਸੀ। ਰੇਨਾ ਨੂੰ ਦੇਖਦਿਆਂ ਹੀ ਉਹ ਬੋਲਿਆ, "ਮੈਂ ਆਪਣੀ ਪਤਨੀ ਨੂੰ ਤਲਾਕ ਦੇ ਦਿੱਤਾ ਹੈ। ਹੁਣ ਅਸੀਂ ਵਿਆਹ ਕਰ ਲਈਏ ਤੇ ਨਵੀਂ ਜ਼ਿੰਦਗੀ ਸ਼ੁਰੂ ਕਰੀਏ।" ਰੇਨਾ ਨੇ ਉਸ ਦੀਆਂ ਅੱਖਾਂ 'ਚ ਗੁੱਸੇ ਨਾਲ ਦੇਖ ਕੇ ਕਿਹਾ, "ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ।" ਇੰਨਾ ਆਖ ਕੇ ਉਹ ਉੱਥੋਂ ਜਾਣ ਲੱਗੀ ਤਾਂ ਸਮੀਰ ਨੇ ਉਸਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ।
ਤਦ ਰੇਨਾ ਨੇ ਗੁੱਸੇ 'ਚ ਉਸ ਨੂੰ ਜ਼ੋਰ ਦਾ ਥੱਪੜ ਮਾਰਦਿਆਂ ਕਿਹਾ, "ਤੁਸੀਂ ਵਿਆਹੇ ਹੋਏ ਸੀ, ਇਹ ਗੱਲ ਤਾਂ ਮੈਨੂੰ ਪਤਾ ਸੀ। ਪਰ ਤੁਸੀਂ ਦੱਸਿਆ ਸੀ ਕਿ ਤੁਹਾਡੀ ਪਤਨੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਇਸ ਲਈ ਤੁਸੀਂ ਉਸਨੂੰ ਤਲਾਕ ਦੇਣਾ ਚਾਹੁੰਦੇ ਹੋ। ਪਰ ਤੁਹਾਡੇ ਪਿਤਾ ਜੀ ਨੇ ਫੋਨ ਕਰਕੇ ਮੈਨੂੰ ਸਭ ਕੁਝ ਦੱਸ ਦਿੱਤਾ। ਤੁਹਾਡੀ ਪਤਨੀ ਬਿਲਕੁਲ ਠੀਕ ਹੈ, ਤੁਹਾਡੀ ਇੱਕ ਧੀ ਵੀ ਹੈ। ਤੁਸੀਂ ਆਪਣੇ ਘਰ ਪਰਿਵਾਰ ਬਰਬਾਦ ਕਰਕੇ ਮੇਰੇ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ। ਕਿਸੇ ਨੂੰ ਰੁਆ ਕੇ ਮੈਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਨਹੀਂ ਕਰ ਸਕਦੀ। ਮੈਨੂੰ ਅਜਿਹੇ ਇਨਸਾਨ ਨਾਲ ਜ਼ਿੰਦਗੀ ਨਹੀਂ ਬਤੀਤ ਕਰਨੀ, ਜਿਹੜਾ ਆਪਣੀ ਪਤਨੀ ਦੀਆਂ ਭਾਵਨਾਵਾਂ ਨੂੰ ਇੰਨੀ ਬੇਰਹਿਮੀ ਨਾਲ ਕੁਚਲ ਦੇਵੇ। ਕੱਲ੍ਹ ਨੂੰ ਇਹ ਸਭ ਤੁਸੀਂ ਮੇਰੇ ਨਾਲ ਵੀ ਕਰ ਸਕਦੇ ਹੋ, ਜੇ ਤੁਹਾਨੂੰ ਮੈਥੋਂ ਵੱਧ ਚੰਗੀ ਕੋਈ ਮਿਲ ਗਈ ਤਾਂ।" ਇਹ ਸੁਣ ਕੇ ਸਮੀਰ ਹੱਕਾ-ਬੱਕਾ ਰਹਿ ਗਿਆ। ਉਹ ਗੁੱਸੇ 'ਚ ਉਬਲਦਾ ਹੋਇਆ ਆਪਣੇ ਘਰ ਪਹੁੰਚਿਆ ਤਾਂ ਦੇਖਿਆ ਕਿ ਉਸ ਦੀ ਪਤਨੀ ਚਾਹ ਨਾਸ਼ਤੇ ਦੀ ਟਰੇ ਲੈ ਕੇ ਉਸਦੇ ਪਿਤਾ ਜੀ ਦੇ ਕਮਰੇ 'ਚ ਜਾ ਰਹੀ ਸੀ। ਉਹ ਉਸਨੂੰ ਦੇਖਦਿਆਂ ਹੀ ਉਹ ਉਸ ਕੋਲ ਗਿਆ ਤੇ ਟਰੇ ਨੂੰ ਧੱਕਾ ਮਾਰ ਕੇ ਗੁੱਸੇ ਨਾਲ ਚੀਕਦਿਆਂ ਬੋਲਿਆ, "ਆਖਿਰ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਹੀ ਦਿੱਤੀ।" ਸੌਮਿਆ ਘਬਰਾ ਗਈ। ਗਰਮ ਚਾਹ ਉਸਦੇ ਸੂਟ 'ਤੇ ਡਿੱਗ ਗਈ ਸੀ। ਤਦ ਸ਼ੰਕਰ ਜੀ ਆ ਕੇ ਆਪਣੇ ਪੁੱਤ ਨੂੰ ਜ਼ੋਰਦਾਰ ਥੱਪੜ ਮਾਰਿਆ। ਥੱਪੜ ਦੀ ਗੂੰਜ ਉਸਦੇ ਕੰਨਾਂ 'ਚ ਗੂੰਜਦੀ ਰਹੀ। ਉਹ ਕਦੇ ਸੋਚ ਵੀ ਨਹੀਂ ਸਕਦਾ ਸੀ ਕਿ ਉਸਨੂੰ ਇਸ ਤਰ੍ਹਾਂ ਥੱਪੜ ਵੀ ਪੈ ਸਕਦਾ ਹੈ। ਫਿਰ ਗਰਮ ਚਾਹ ਨਾਲ ਭਿੱਜੇ ਸੂਟ ਨੂੰ ਸੰਭਾਲਦਿਆਂ ਸੌਮਿਆ ਨੇ ਉਸਨੂੰ ਪਿੱਛੇ ਧੱਕਦਿਆਂ ਕਿਹਾ, "ਹੁਣ ਤੁਸੀਂ ਮੇਰੇ ਪਤੀ ਨਹੀਂ ਹੋ, ਜੋ ਮੇਰੇ ਨਾਲ ਦੁਰਵਿਵਹਾਰ ਕਰਨ ਆ ਗਏ। ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਬਦਤਮੀਜ਼ੀ ਕਰਨ ਦੀ?" ਉਹ ਹੈਰਾਨੀ ਨਾਲ ਪਿਤਾ ਜੀ ਵੱਲ ਦੇਖਣ ਲੱਗਾ। ਸ਼ੰਕਰ ਜੀ ਗੁੱਸੇ 'ਚ ਬੋਲੇ, "ਤੂੰ ਸਭ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉੱਤੋਂ ਆ ਕੇ ਘਰ 'ਚ ਹੰਗਾਮਾ ਕਰਦਾ ਹੈਂ। ਨਿਕਲ ਜਾ ਇੱਥੋਂ, ਨਹੀਂ ਤਾਂ ਪੁਲਿਸ ਬੁਲਾ ਲਵਾਂਗੇ।" ਸਮੀਰ ਗੁੱਸੇ ਨਾਲ ਚੀਕਦਿਆਂ ਬੋਲਿਆ, "ਤੁਹਾਨੂੰ ਰੇਨਾ ਦਾ ਨੰਬਰ ਕਿੱਥੋਂ ਮਿਲਿਆ? ਤੁਸੀਂ ਉਸਨੂੰ ਫੋਨ ਕਿਉਂ ਕੀਤਾ?" ਤਾਂ ਸ਼ੰਕਰ ਜੀ ਮੁਸਕਰਾਉਂਦਿਆਂ ਬੋਲੇ, "ਮੈਂ ਤੇਰਾ ਬਾਪ ਹਾਂ ਬੇਟਾ। ਦਫ਼ਤਰ ਤੋਂ ਉਸਦਾ ਨੰਬਰ ਲੈ ਲਿਆ ਸੀ ਮੈਂ ਤੇ ਮੈਂ ਉਸਨੂੰ ਸਭ ਕੁਝ ਦੱਸ ਦਿੱਤਾ ਕਿ ਸਮੀਰ ਕਿਸ ਤਰ੍ਹਾਂ ਆਪਣੀ ਪਤਨੀ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ ਹੈ। ਹੁਣ ਅੱਗੇ ਉਸਦਾ ਫੈਸਲਾ ਹੈ ਕਿ ਉਹ ਅਜਿਹੇ ਇਨਸਾਨ ਨਾਲ ਘਰ ਵਸਾਉਣਾ ਚਾਹੁੰਦੀ ਹੈ ਜਾਂ ਨਹੀਂ।" ਸਮੀਰ ਗੁੱਸੇ ਨਾਲ ਤਿਲਮਿਲਾ ਉੱਠਿਆ, ਪਰ ਉਹ ਕੁਝ ਨਾ ਕਰ ਸਕਿਆ। ਦਫ਼ਤਰ 'ਚ ਵੀ ਉਸਦੀ ਬਹੁਤ ਬਦਨਾਮੀ ਹੋ ਗਈ ਸੀ। ਇਸ ਲਈ ਦਫ਼ਤਰ ਜਾਂਦਿਆਂ ਵੀ ਉਸਨੂੰ ਸ਼ਰਮ ਆਉਂਦੀ ਸੀ। ਕੁਝ ਦਿਨਾਂ ਬਾਅਦ ਉਸਨੇ ਅਸਤੀਫਾ ਦੇ ਦਿੱਤਾ ਤੇ ਨੌਕਰੀ ਲੱਭਣ ਲਈ ਦੂਜੇ ਸ਼ਹਿਰ ਚਲਾ ਗਿਆ। ਉਸਦੀ ਜ਼ਿੰਦਗੀ 'ਚ ਕਿਤੇ ਵੀ ਸਕੂਨ ਨਹੀਂ ਸੀ, ਕਿਉਂਕਿ ਜਿਸ ਨੂੰ ਉਸਨੇ ਚਾਹਿਆ ਸੀ, ਉਸ ਪਾਸਿਓਂ ਵੀ ਉਸਨੂੰ ਪਿਆਰ ਨਹੀਂ ਮਿਲਿਆ ਤੇ ਜਿਸ ਨੇ ਉਸਨੂੰ ਸੱਚਾ ਪਿਆਰ ਕੀਤਾ ਸੀ।
ਉਹ ਤਾਂ ਕਦੋਂ ਦਾ ਉਸ ਦਾ ਪਿੱਛਾ ਛੱਡ ਚੁੱਕੀ ਸੀ। ਦੋਸਤੋ, ਰਿਸ਼ਤਿਆਂ ਦੀ ਨੀਂਹ ਹਮੇਸ਼ਾ ਪਿਆਰ, ਵਫ਼ਾਦਾਰੀ ਤੇ ਜ਼ਿੰਮੇਵਾਰੀ ਤੇ ਟਿਕੀ ਹੁੰਦੀ ਹੈ। ਜਦੋਂ ਇਨਸਾਨ ਆਪਣੀ ਜ਼ਿੱਦ ਤੇ ਸਵਾਰਥ 'ਚ ਅੰਨ੍ਹਾ ਹੋ ਜਾਂਦਾ ਹੈ, ਤਾਂ ਉਹ ਆਪਣਾ ਘਰ, ਆਪਣੇ ਲੋਕ ਵੀ ਗੁਆ ਬੈਠਦਾ ਹੈ। ਸੱਚੇ ਰਿਸ਼ਤੇ ਤਿਆਗ, ਅਪਣੱਤ ਤੇ ਸਾਥ ਨਿਭਾਉਣ ਨਾਲ ਬਣਦੇ ਨੇ। ਇੱਕ ਦਿਨ ਦਾ ਆਕਰਸ਼ਣ ਕਦੇ ਵੀ ਉਸ ਪਰਿਵਾਰ ਦੀ ਜਗ੍ਹਾ ਨਹੀਂ ਲੈ ਸਕਦਾ, ਜਿਹੜਾ ਹਰ ਹਾਲ 'ਚ ਸਾਡਾ ਸਾਥ ਦਿੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।